ਵਿਕਰਮ ਜੀ, ਇੱਕ ਨਾ ਪੰਜਾਬੀ 'ਚ ਸ਼ਬਦ ਹੈ ਬਦਮਾਸ਼। ਜਿਹੜੇ ਬਦਮਾਸ਼ ਲੋਕ ਨੇ, ਉਹਨਾਂ ਦਾ ਦਿਮਾਗ 24 ਘੰਟੇ ਪੁੱਠਾ ਚੱਲਦਾ। ਉਹਨਾਂ ਦੇ ਦਿਮਾਗ 'ਚ ਨੈਗੇਟਿਵ ਚੀਜ਼ਾਂ ਆਉਂਦੀਆਂ। ਮੈਨੂੰ ਜੋ ਲੱਗ ਰਿਹਾ ਹੈ ਕਿ ਰੁਪਿੰਦਰ ਕੌਰ ਨੂੰ ਇਹ ਲੱਗਦਾ ਸੀ ਕਿ ਮਾਂ ਪਿਓ ਬਜ਼ੁਰਗ ਨੇ, ਉਹ ਕੈਨੇਡਾ ਗਏ ਹੋਏ ਨੇ, ਕੈਨੇਡਾ ਤੋਂ ਆ ਜਾਣਗੇ, ਫਿਰ ਕੈਨੇਡਾ ਚਲੇ ਜਾਣਗੇ। ਬਜ਼ੁਰਗ ਹੋਏ ਆ, ਇਵੈਂਚੁਅਲੀ ਉਹਨਾਂ ਦੀ ਡੈਥ ਹੋ ਜਾਣੀ ਹੈ। ਜਿਹੜੀ ਸਕੀ ਭੈਣ ਹੈ, ਉਹਦਾ ਪਹਿਲਾਂ ਹੀ ਕੈਨੇਡਾ ਵਿਆਹ ਹੋਇਆ ਹੋਇਆ, Citizen ਹੈ, ਕੈਨੇਡਾ ਦੀ ਪੀਆਰ ਹੈ।
Citizen?
ਉਹਨੇ ਆਉਣਾ ਹੈ ਤੇ ਚਲੇ ਜਾਣਾ ਹੈ। ਤੇ ਇਹ ਗੱਡੀਆਂ, ਇਹ ਕਾਰਾਂ, ਇਹ ਸੋਨਾ ਮੈਂ ਆਪਦੇ ਬਦਮਾਸ਼ ਯਾਰ ਨਾਲ ਰਲ ਕੇ, ਉਹਦੇ ਨਾਲ ਹੋਰ ਜਿਹੜੇ ਨੈਗੇਟਿਵ ਮਾਈਂਡ ਪੀਪਲ ਇਸ ਕਨਸਪੀਰੇਸੀ ਦੇ ਵਿੱਚ ਨਾਲ ਰਲੇ ਹੋਏ ਨੇ ਕਿ 20, 22, 25 ਕਿੱਲੇ ਜ਼ਮੀਨ ਆ, ਉਹਦੇ ਤੇ ਵੀ ਕਬਜ਼ਾ ਕਰ ਜਾਂਗੇ, ਚਾਰ ਕਨਾਲਾਂ 'ਚ ਘਰ ਆ, ਉਹਦੇ ਤੇ ਵੀ ਕਬਜ਼ਾ ਕਰ ਜਾਂਗੇ, ਆ ਜਿੰਨਾ ਸਾਜ਼ੋ ਸਮਾਨ ਆ, ਉਹਦੇ ਤੇ ਵੀ ਕਬਜ਼ਾ ਕਰ ਜਾਂਗੇ ਤੇ ਉਹਨਾਂ ਨੂੰ ਡਰਾ ਕੇ ਭਜਾ ਦਾਂਗੇ।